ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਪਤਾ ਵੀ ਅਮਰੀਕਾ ਦੇ ਵਿੱਚ ਸਰਕਾਰ ਬਦਲ ਚੁੱਕੀ ਆ, ਰਾਸ਼ਟਰਪਤੀ ਜਿਹੜੇ ਆ ਉਹ ਡੋਨਲਡ ਟਰੰਪ ਬਣ ਗਏ ਆ ਤੇ ਸਾਰੀ ਦੁਨੀਆ ਦੇ ਵਿੱਚ ਇਸ ਵੇਲੇ ਪੂਰੀ ਹਲਚਲ ਮਚੀ ਪਈ ਆ, ਕਿਉਂਕਿ ਉਹਨਾਂ ਦੇ ਜਿਹੜੇ ਐਲਾਨ ਆ, ਉਹਨਾਂ ਨੇ ਜਿਹੜੇ ਵੋਟਾਂ ਤੋਂ ਪਹਿਲਾਂ ਜਿਹੜੇ ਉਹਨਾਂ ਨੇ ਆਪਣੇ ਬਿਆਨ ਦਿੱਤੇ ਸੀ, ਉਹਨਾਂ ਦੇ ਉੱਤੇ ਕੰਮ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਆ। ਤੇ ਇਹਦੇ ਨਾਲ ਆਪਣੇ ਕਹਿੰਦੇ ਇੰਡੀਆ ਦੇ ਵੀ 20,000 ਬੰਦੇ ਉਹਨਾਂ ਨੇ ਪਹਿਲੇ ਫੈਸਲੇ ਵਿੱਚ ਕਿਹਾ ਵੀ ਉਹ ਜਿਹੜੇ ਕੱਚੇ ਆ, ਉਹ ਮਤਲਬ ਜਿੱਦਾਂ ਡਿਪੋਰਟ ਕੀਤੇ ਜਾਣਗੇ 20,000 ਬੰਦਾ, ਜਿਹਦੇ ਵਿੱਚੋਂ ਲਗਭਗ ਮੈਨੂੰ ਲੱਗਦਾ, ਕਿਉਂਕਿ ਪੰਜਾਬੀਆਂ ਵਿੱਚ ਜ਼ਿਆਦਾ ਕਰੇਜ਼ ਸੀ, ਤੇ ਜਿਹਦੇ ਵਿੱਚੋਂ ਲੱਗਦਾ ਵੀ 10,000 ਤੋਂ ਵੱਧ ਬੰਦਾ, 11,000 ਬੰਦੇ ਤੱਕ ਪੰਜਾਬੀ ਬੰਦੇ ਜਿਹੜੇ ਹੋਣਗੇ। ਮੈਨੂੰ ਲੱਗਦਾ ਵੀ 11,000 ਤੱਕ ਦੇ ਜਿਹੜੇ 20,000 ਵਿੱਚੋਂ ਪੰਜਾਬੀ ਪੰਜਾਬੀ ਹੋਣੇ ਆ। ਤੇ ਆਪਾਂ ਦੇਖ ਲਓ ਵੀ 45 ਲੱਖ, 50 ਲੱਖ ਰੁਪਈਆ ਲਾ ਕੇ ਜਾਂਦੇ ਆ ਉੱਥੇ। ਤੇ ਆਪਣਾ ਜਿਹੜਾ ਆ ਘੱਟੋ ਘੱਟ ਨਹੀਂ ਬਾਹਲਾ ਨਾ ਵੀ ਲਾਈਏ ਆਪਾਂ, ਤੇ ਆਪਣਾ ਲਾ ਲਓ ਵੀ 500 ਕਰੋੜ ਦਾ ਸਿੱਧਾ ਸਿੱਧਾ ਜਿਹੜਾ ਨੁਕਸਾਨ ਆ ਪੰਜਾਬ ਦੇ ਪਰਿਵਾਰਾਂ ਦਾ ਹੋਣਾ। ਇਹ ਕਿਸੇ ਸਰਕਾਰ ਦਾ ਨਹੀਂ ਨੁਕਸਾਨ ਹੋਣਾ, ਇਹ ਪੰਜਾਬ ਸਰਕਾਰ ਦਾ ਨਹੀਂ ਨੁਕਸਾਨ ਹੋਣਾ, ਕਿਸੇ ਹੋਰ ਦਾ ਨਹੀਂ ਹੋਣਾ। ਇਹ ਨੁਕਸਾਨ ਸਿੱਧਾ ਸਿੱਧਾ ਆਪਣੇ ਪਰਿਵਾਰਾਂ ਦਾ ਹੋਣਾ, ਜਿਨ੍ਹਾਂ ਵਿੱਚੋਂ ਕੋਈ ਵੀਰ ਤੇ ਇਦਾਂ ਦੇ ਆ ਜਿਹੜੇ ਪੈਸਾ ਆ ਆਪਣਾ ਬੈਂਕਾਂ ਦੇ ਉੱਤੋਂ ਲਿਮਟਾਂ ਚੱਕ ਕੇ ਗਏ ਆ, ਤੇ ਕਈ ਵੀਰ ਜਿਹੜੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਗਏ ਆ, ਕਈ ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਬਾਹਰ ਗਏ ਆ, ਤੇ ਕਈਆਂ ਨੇ ਆਪਣੇ ਘਰ ਗਹਿਣੇ ਰੱਖ ਕੇ ਤੇ ਬਾਹਰ ਵਿਦੇਸ਼ਾਂ ਵਿੱਚ ਉਦੋਂ ਉੱਥੇ ਅਮਰੀਕਾ ਵਿੱਚ ਡੋਂਕੀ ਲਾ ਕੇ ਗਏ ਆ, ਜਿਹੜੇ ਮੈਕਸੀਕੋ ਰਾਹੀਂ ਜਾਂਦੇ ਆ ਨਾ। ਤੇ ਆਪਣੇ ਕੁਝ ਵੀਰ ਜਿਹੜੇ ਪੰਜਾਬੀ ਭਰਾ ਆ ਉੱਥੇ, ਉਹਦੀ ਜਦੋਂ ਉਹਨੇ ਸਹੁੰ ਚੱਕ ਸਮਾਗਮ ਕੀਤਾ ਸੀ ਟਰੰਪ ਨੇ, ਤੇ ਉੱਥੇ ਉਹਦੇ ਵੀ ਉੱਥੇ ਦੇਖੇ ਗਏ ਆ ਵੀ ਉਹ ਉੱਥੇ ਉਹਦੀ ਸਹੁੰ ਚੱਕ ਸਮਾਗਮ ਵਿੱਚ ਪਹੁੰਚੇ ਸੀ। ਸੋ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਭਾਈ ਵੀ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਤੁਸੀਂ ਉਦਾਂ ਚਲੋ ਸਰਕਾਰਾਂ ਨਾਲ ਤੁਹਾਡੇ ਵਿਤਕਰੇ ਹੋਣਗੇ, ਲੱਖਾਂ ਹੋਣਗੇ, ਤੁਸੀਂ ਕਹਿ ਦਿੰਦੇ ਆ ਵੀ ਅਸੀਂ ਪੰਜਾਬੀਆਂ ਦੇ ਨਾਲ ਖੜਦੇ ਆ, ਅਸੀਂ ਪੰਜਾਬੀ ਪਰਿਵਾਰਾਂ ਦੇ, ਅਸੀਂ ਪੰਜਾਬ ਨੂੰ ਇਦਾਂ ਕਰਨਾ ਚਾਹੁੰਦੇ ਆ, ਕਰਨਾ ਚਾਹੁੰਦੇ। ਹੁਣ ਤੁਹਾਡੇ ਕੋਲ ਵੀ ਮੌਕਾ ਆ, ਜੇ ਤੁਹਾਡੀ ਨੇੜਤਾ ਟਰੰਪ ਦੇ ਨਾਲ ਹੈਗੀ ਆ ਤੇ ਤੁਸੀਂ ਇਸ ਵੇਲੇ ਜਿਹੜਾ ਪੰਜਾਬ ਦਾ 1000, 1100 ਪਰਿਵਾਰ ਆ, ਉਹਨੂੰ ਬਚਾ ਸਕਦੇ ਆ, ਮਤਲਬ ਉੱਥੇ ਸਰਕਾਰ ਨਾਲ ਕੋਈ ਗੱਲਬਾਤ ਕਰਕੇ, ਕਿਉਂਕਿ ਉਹਨਾਂ ਨੇ ਕੱਢਣੇ ਉਹੀ ਆ ਜਿਹਨਾਂ ਨੂੰ ਥੋੜ੍ਹਾ ਟਾਈਮ ਹੋ ਗਿਆ ਗਿਆਂ ਨੂੰ, ਤੇ ਜਿਹਨਾਂ ਨੂੰ ਥੋੜ੍ਹਾ ਟਾਈਮ ਹੋਇਆ ਹੋਇਆ ਉਹਨਾਂ ਨੇ ਤਾਂ ਹਜੇ ਪੈਸੇ ਵੀ ਨਹੀਂ ਆਪਣੇ ਲਾਹੇ ਹੋਏ ਹੋਣੇ, ਉਹਨਾਂ ਦੇ ਤਾਂ ਹਜੇ ਪੈਸੇ ਵੀ ਨਹੀਂ ਲੱਥੇ ਹੋਣੇ, ਸਿਰ ਤੇ ਭਾਰ ਹੋਣਾ। ਤੇ ਉਹ ਮਤਲਬ ਲਾ ਲਓ ਵੀ ਉਹ ਪਰਿਵਾਰ ਜਿਹੜੇ ਆ 10-20 ਸਾਲ ਤੋਂ ਉੱਠਣੇ ਹੀ ਨਹੀਂ। ਜੇ ਉਹ 11,000 ਪਰਿਵਾਰ ਪੰਜਾਬ ਦਾ ਜਿਹੜਾ ਇੱਧਰ ਆ ਜਾਊਗਾ, ਜੇ ਉਹ ਬੱਚਾ, ਤੇ ਉਹ ਪਰਿਵਾਰ ਕਿੱਥੋਂ ਉੱਠੂਗਾ ਜਿਹਦਾ 50-50 ਲੱਖ ਰੁਪਈਆ ਲੱਗਾ? ਤੇ ਇੱਕ ਮੈਂ ਹੋਰ ਬੇਨਤੀ ਆਪਣੀ ਇਸ ਵੀਡੀਓ ਰਾਹੀਂ, ਇਹ ਵੀਡੀਓ ਸ਼ੇਅਰ ਵੀ ਕਰ ਦਿਓ, ਰਾਹੀਂ ਕਰਨਾ ਚਾਹੁੰਦਾ ਵੀ ਜਿਹੜੇ ਵੀਰ ਆਪਣੇ 10-10, 15-15, 20-20 ਸਾਲ ਹੋ ਗਏ ਬਾਹਰ ਬੈਠੇ, ਇੰਗਲੈਂਡ ਬੈਠੇ, ਅਮਰੀਕਾ ਬੈਠੇ ਜਾਂ ਕਿਤੇ ਵੀ ਬੈਠੇ, ਜਿਹੜੇ ਹਜੇ ਤਾਈਂ ਪੱਕੇ ਨਹੀਂ ਹੋਏ, ਤੇ ਉਹਨਾਂ ਨੇ ਆਪਣੇ ਚਲੋ ਪਰਿਵਾਰ ਵੀ ਪੈਰੀਂ ਕਰ ਲਏ ਆ, ਤੇ ਮਗਰ ਜਿਹੜੀ ਲੜ ਲੱਗੀ ਆ ਉਹਨੂੰ ਵਿਚਾਰੀ ਨੂੰ 15-15 ਸਾਲ ਹੋ ਗਏ ਬੈਠੀ ਨੂੰ, ਇੱਥੇ ਕੱਲੀ ਵਿਚਾਰੀ ਬੈਠੀ ਉਡੀਕਣ ਡਈ ਆ ਵੀ ਪੱਕੇ ਹੋਣ ਦੀ ਆਸ ਵਿੱਚ ਜਾਂ ਲਾ ਲਓ ਪਰਿਵਾਰ ਨੂੰ ਪੈਰਾਂ ਤੇ ਕਰਨ ਦੀ ਆਸ ਵਿੱਚ ਉਹ ਇੰਨੇ ਸਾਲ ਕੱਢ ਦਿੱਤੇ। ਭਾਈ ਵੀ ਹੁਣ ਤੁਸੀਂ ਆਓ ਪੰਜਾਬ ਵਿੱਚ, ਵੀ ਆਪਣਾ ਨਾਲੇ ਪਰਿਵਾਰ ਸਾਂਭੋ, ਆਪਣਾ ਪੰਜਾਬ ਸਾਂਭੋ, ਤੁਹਾਨੂੰ ਹੁਣ ਤਜਰਬਾ ਵੀ ਹੋ ਗਿਆ ਆ, ਤੁਹਾਡੇ ਕੋਲ ਹੁਣ ਪੈਸੇ ਵੀ ਹੈਗੇ ਆ, ਤੁਸੀਂ ਆਣ ਕੇ ਗਾਂਹ ਆਪਣੇ ਕੌਂਸਲਰ ਬਣੋ, ਆਪਣੇ ਇੱਥੇ ਪੰਚਾਇਤਾਂ ਲੜੋ ਵਧੀਆ ਤਰੀਕੇ ਨਾਲ, ਜਾਂ ਹੋਰ ਵੀ ਕੋਈ ਕਾਰਜ ਆ, ਲੋਕ ਭਲਾਈ ਦੇ ਕਾਰਜ ਆ, ਉਹਨਾਂ ਵਿੱਚ ਹਿੱਸਾ ਪਾ ਕੇ ਤੇ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਿੱਚ ਤੁਸੀਂ ਆਪਣੀ ਮਦਦ ਕਰ ਸਕਦੇ ਆ। ਇਹ ਤੁਹਾਨੂੰ ਬੇਨਤੀ ਕਰਨੀ ਚਾਹੁੰਦੇ ਆ। ਤੇ ਇੱਕ ਜਿਹੜੇ ਆਪਣੇ ਵੀਰ ਜਿਹੜੇ ਪੈਨਸ਼ਨਾਂ ਜਿਨ੍ਹਾਂ ਦੀਆਂ ਲੱਗੀਆਂ ਹੋਈਆਂ ਆ ਬਾਹਰ, ਤੇ ਉਹ 5-5, 7-7 ਸਾਲ ਇੰਡੀਆ ਵਿੱਚ ਆਉਂਦੇ ਨਹੀਂ, ਤੇ ਜਿਹੜੇ ਆਉਂਦੇ ਆ, ਚਲੋ ਹਰੇਕ ਸਾਲ ਗੇੜਾ ਮਾਰਦੇ, ਉਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਪਰ ਹਜੇ ਜਿਹੜੇ ਵੀਰ ਆਪਣੇ ਲਾ ਲਓ ਵੀ ਆਉਂਦੇ ਹੀ ਨਹੀਂ 5-5, 7-7 ਸਾਲ, ਉਹਨਾਂ ਦੇ ਅੱਗੇ ਵੀ ਬੇਨਤੀ ਕਰਦੇ ਵੀ ਭਾਈ ਨਿਆਣੇ ਤੁਹਾਡੇ ਸੈੱਟ ਹੋ ਗਏ ਆ ਤੇ ਹੁਣ ਤੁਸੀਂ ਰਿਟਾਇਰ ਹੋ ਚੁੱਕੇ ਆ, ਤੁਸੀਂ ਵੀ ਇੱਥੇ ਪੰਜਾਬ ਵਿੱਚ ਆਓ, ਪੰਜਾਬ ਵਿੱਚ ਤੁਹਾਡੀ ਲੋੜ ਆ, ਕਿਉਂਕਿ ਪੰਜਾਬ ਦਾ ਬਹੁਤ ਸਾਰਾ ਯੂਥ ਜਿਹੜਾ ਆ ਉਹ ਵਿਦੇਸ਼ਾਂ ਨੂੰ ਜਾ ਚੁੱਕਿਆ ਆ, ਤੇ ਜਾਂ ਪੰਜਾਬ ਦਾ ਜਿਹੜਾ ਬਹੁਤ ਸਾਰਾ ਯੂਥ ਆ, ਸਵੇਰ ਨੂੰ ਦੇਖੀਦਾ ਆਪਾਂ ਜਦੋਂ ਚਿੱਟੇ ਦੀ ਤੋੜ ਤੋਂ ਜਿਹੜਾ ਉਹ ਜੀਭ ਥੱਲੇ ਰੱਖਣ ਵਾਲੀ ਗੋਲੀ ਹੁੰਦੀ ਨਸ਼ੇ ਦੀ, ਉਹ ਖਾਣ ਲਈ ਹਸਪਤਾਲਾਂ ਵਿੱਚ ਸਵੇਰ ਨੂੰ 12-12 ਵਜੇ ਤੇ ਲਾਈਨਾਂ ਲਾ ਕੇ ਉੱਥੇ ਬੈਠਾ ਹੁੰਦਾ। ਉਹ ਦਵਾਈ ਕੋਈ ਮੰਨਿਆ ਯਾਰ ਕਿਸੇ ਚੀਜ਼ ਨੂੰ? ਚਲੋ ਜੇ ਚਿੱਟਾ ਛੱਡਣਾ, ਦਵਾਈ 5-7 ਦਿਨ ਖਾ ਲਈ, ਇਹ ਕਿਹੜੀ ਦਵਾਈ ਆ ਯਾਰ ਜਿਹੜੀ ਸਾਲ ਸਾਲ, 2-2 ਸਾਲ, 4-4 ਸਾਲ ਬੰਦੇ ਖਾਈ ਜਾਂਦੇ ਆ? ਇਹ ਮੁੰਡਿਆਂ ਨੂੰ ਸਮਝਣਾ ਚਾਹੀਦਾ ਭਾਈ, ਅੰਦਰੋਂ ਸਾਰਾ ਕੁਝ ਖਤਮ ਹੋ ਜਾਣਾ। ਉਹ ਦਵਾਈ ਦੇ ਇੰਨੇ ਨੁਕਸਾਨ ਆ, ਉਹਨੇ ਤੁਹਾਡਾ ਅੰਦਰ ਸਾਰਾ ਖਤਮ ਕਰ ਦੇਣਾ। ਮਤਲਬ ਤੁਸੀਂ ਚਲੋ ਜੇ 2-4 ਦਿਨ ਕੋਈ ਚੀਜ਼ ਆ ਛੱਡਣੀ ਆ ਤਾਂ ਤੋੜ ਆਉਂਦੀ ਆ, ਤੋੜ ਲੱਗਦੀ ਆ, ਤਾਂ ਉਦੋਂ ਉਹ ਚੀਜ਼ ਖਾ ਕੇ ਤਾਂ ਆਪਣਾ ਤੁਸੀਂ 2-4 ਦਿਨਾਂ ਵਿੱਚ ਡੋਜ਼ ਘਟਾ ਕੇ, ਹਫ਼ਤੇ ਵਿੱਚ ਘਟਾ ਕੇ ਤਾਂ ਆਪਣਾ ਉਹ ਚੀਜ਼ ਨੂੰ ਛੱਡ ਸਕਦੇ ਆ। ਪਰ ਤੁਸੀਂ ਕੀ ਕਰਦੇ ਆ? ਸਵੇਰ ਨੂੰ ਸੁੱਤੇ ਉੱਠ ਕੇ ਗੋਲੀ ਖਾ ਲਈ ਤੇ ਦੁਪਹਿਰ ਨੂੰ ਜਦੋਂ ਸੂਤ ਲੱਗਾ ਸਮਾਨ ਲਾ ਲਿਆ, ਬਸ ਆਹ ਚੱਕਰਾਂ ਵਿੱਚ ਪਏ ਆ। ਸੋ ਇਹ ਮੈਂ ਬੈਠਾ ਸੀਗਾ ਖੂਹ ਤੇ, ਤੇ ਮੇਰੇ ਬੈਠੇ ਬੈਠੇ ਦਿਮਾਗ ਵਿੱਚ ਗੱਲ ਆ ਗਈ, ਮੈਂ ਕਿਹਾ ਆਪਣੇ ਸਾਰੇ ਭਰਾਵਾਂ ਨਾਲ ਗੱਲ ਇਹ ਸਾਂਝੀ ਕੀਤੀ ਜਾਵੇ। ਤੇ ਇਹ ਬੇਨਤੀਆਂ ਹੱਥ ਜੋੜ ਕੇ ਜੀ। ਤੇ ਇੱਕ ਤਾਂ ਉਹ ਜਿਹੜਾ 11,000, 10,000 ਪਰਿਵਾਰ ਹੋਣਾ, ਉਹਨੂੰ ਬਚਾ ਲਓ। 500 ਕਰੋੜ ਦਾ ਨੁਕਸਾਨ ਹੋਣਾ, 500 ਕਰੋੜ ਦਾ ਪੰਜਾਬ ਦੇ ਪਰਿਵਾਰਾਂ ਦਾ, ਜਿਹੜੇ ਮਿਹਨਤ ਦੀ ਕਮਾਈ ਲਾ ਲਓ ਜਾਂ ਬਜ਼ੁਰਗਾਂ ਦੀ। ਜੇ ਕਿਸੇ ਨੇ ਜ਼ਮੀਨ ਵੀ ਵੇਚੀ ਆ ਤਾਂ ਬਜ਼ੁਰਗਾਂ ਦੀ ਮਿਹਨਤ ਨਾਲ ਬਣਾਈ ਆ, ਤੇ ਜੇ ਕਿਸੇ ਨੇ ਘਰ ਵੀ ਗਹਿਣੇ ਰੱਖਿਆ ਤਾਂ ਉਹ ਉਹਨਾਂ ਦੇ ਬਜ਼ੁਰਗਾਂ ਨੇ, ਨਿਆਣਿਆਂ ਦੇ ਨੇ ਮਿਹਨਤ ਕਰਕੇ ਬਣਾਇਆ ਆ। ਜੇ ਕਿਸੇ ਨੇ ਆਂਢੀ ਗੁਆਂਢੀ ਤੋਂ ਵੀ ਫੜੇ ਆ, ਕੋਈ ਰਿਸ਼ਤੇਦਾਰ ਪੈਰੀਂ ਹੈਗਾ ਤਾਂ ਉਹਨੂੰ ਮੋੜਨੇ ਵੀ ਹੈਗੇ ਆ। ਤੇ ਜੇ ਉਹ ਪਰਿਵਾਰ 11,000, 10,000 ਇੱਥੇ ਆ ਜਾਂਦਾ 20,000 ਵਿੱਚੋਂ, ਤੇ ਫਿਰ ਨੁਕਸਾਨ ਕਿਹਦਾ ਹੋਣਾ? ਉਹ ਪੰਜਾਬ ਦਾ ਹੀ ਹੋਣਾ ਨੁਕਸਾਨ, ਉਹ ਪੈਸੇ ਦਾ ਨੁਕਸਾਨ ਹੋਣਾ। ਉਹ ਪਰਿਵਾਰ ਉੱਠਣੇ ਨਹੀਂ ਇੱਥੇ ਆਣ ਕੇ, ਫੇਰ ਉਹ ਗਲਤ ਕੰਮ ਕਰਨਗੇ, ਕਿਉਂਕਿ ਜਿਹੜੇ ਬੰਦੇ ਦਾ ਨੁਕਸਾਨ ਹੋਇਆ ਹੋਵੇ, ਉਹਦੀ ਉਦੋਂ ਸੋਚ ਜਿਹੜੀ, ਸਮਝ ਜਿਹੜੀ ਖਤਮ ਹੋਈ ਹੁੰਦੀ ਹੈ। ਤੇ ਉਸ ਬੰਦੇ ਨੇ ਤੇ ਇਹ ਕੋਸ਼ਿਸ਼ ਕਰਨੀ ਭਾਈ ਵੀ ਮੈਂ ਹੁਣ ਕਿਸੇ ਤਰੀਕੇ ਨਾਲ ਆਪਣੇ ਪੈਸੇ ਪੂਰੇ ਕਰਾਂ। ਮਤਲਬ ਪੰਜਾਬ ਹੋਰ ਫਿਰ ਪੁੱਠੇ ਬੰਨੇ ਲੱਗੂਗਾ। ਪੰਜਾਬ ਨੂੰ ਇਸ ਵੇਲੇ ਲੋੜ ਆ ਖੁਸ਼ਹਾਲ ਬਣਾਉਣ ਦੀ। ਉਹ ਬਣਾ ਅਸੀਂ ਪੰਜਾਬੀ ਸਕਦੇ ਆਂ, ਆਪਣੇ ਆਪ ਨੂੰ ਠੀਕ ਕਰਕੇ, ਆਪਣੀਆਂ ਸੋਚਾਂ ਨੂੰ ਠੀਕ ਕਰਕੇ। ਤੇ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚਿਆ ਕਰੋ। ਜੇ ਕੋਈ ਮਿਹਨਤ ਕਰਦਾ ਹੈ, ਜੇ ਆਪਾਂ ਚਲੋ ਉਹਨੂੰ ਵਧੀਆ ਨਹੀਂ ਕਹਿ ਸਕਦੇ, ਤੇ ਲੱਤਾਂ ਖਿੱਚਣ ਦੀ ਨਾ ਕੋਸ਼ਿਸ਼ ਕਰਿਆ ਕਰੋ। ਕੋਈ ਵੀ ਪੰਜਾਬੀ ਆ, ਕਿਸੇ ਵੀ ਫੀਲਡ ਵਿੱਚ ਆ, ਚਾਹੇ ਕੋਈ ਪਸ਼ੂ ਰੱਖੇ ਆ ਕਿਸੇ ਨੇ, ਉਹਦੇ ਵਿੱਚ ਮਿਹਨਤ ਕਰ ਰਿਹਾ, ਜਾਂ ਕਿਸੇ ਨੇ ਦੁਕਾਨ ਖੋਲ੍ਹੀ ਆ, ਕੋਈ ਖੇਤੀ ਕਰਦਾ ਆ, ਕੋਈ ਹੋਰ ਵੀ ਕਿੱਤੇ ਵਿੱਚ ਲਾ ਲਓ, ਉਦੋਂ ਕਿਸੇ ਦੀਆਂ ਲੱਤਾਂ ਨਾ ਖਿੱਚਿਆ ਕਰੋ। ਤੇ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਆਗਿਆ ਮੰਗਦਾ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ। ਧੰਨਵਾਦ।